ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਕੂਲ ਕੂਲ ਗਰਮੀ 'ਚ ਵੀਅਰ ਕਰਨ ਵਾਲੇ ਫਾਈਨ ਕਾਟਨ ਦੇ ਸੂਟ। ਬਾਕੀ ਜਿਹੜੇ ਮੇਰੇ ਚੈਨਲ ਤੋਂ ਆ, ਉਹ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਭੈਣਾਂ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਜੀ, ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਉਹਨਾਂ ਦਾ ਮੈਂ ਬਹੁਤ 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 ਧੰਨਵਾਦ ਕਰਦੀ ਹਾਂ। ਚਲੋ ਜੀ, ਫਿਰ ਵੀਡੀਓ ਸ਼ੁਰੂ ਕਰੀਏ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਪਹਿਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫਾਈਨ ਕਾਟਨ ਹੈ ਜੀ, ਬਿਲਕੁਲ ਹੀ ਡਿਫਰੈਂਟ ਜਾਂ ਬਹੁਤ ਹੀ ਸੋਹਣਾ ਜਿਹਾ ਇਹਦਾ ਪ੍ਰਿੰਟਿੰਗ ਹੈ। ਇਹ ਚਿਕਨ ਦੀ ਬਾਟਮ ਨਾਲ, ਵਾਈਟ ਨਾਲ ਵੀ ਪਹਿਨਿਆ ਜਾ ਸਕਦਾ ਔਰ ਆਲ ਓਵਰ ਵੀ ਬਹੁਤ ਸੋਹਣਾ ਲੱਗਣਾ ਲੇਸਿਸ ਵਗੈਰਾ ਨਾਲ ਰੈਡੀ ਹੋ ਕੇ। ਬਿਲਕੁਲ ਫਾਈਨ ਕਾਟਨ ਹੈ ਜੀ, ਗਰਮੀ 'ਚ ਵੀਅਰ ਕਰਨ ਵਾਲੀ। ਅਤੇ ਫੈਬਰਿਕ ਤੁਹਾਨੂੰ ਪਤਾ ਹਮੇਸ਼ਾ ਅਸੀਂ ਵਧੀਆ ਗੁੱਡ ਕੁਆਲਿਟੀ ਦਾ ਹੀ ਲੈ ਕੇ ਆਉਂਦੇ ਹਾਂ। ਇਹਦੀ ਕੋਈ ਕੰਪਲੇਂਟ ਨਹੀਂ ਕਲਰ ਵਗੈਰਾ ਖਰਾਬ ਹੋਣ ਦੀ, ਬਿਲਕੁਲ ਜਿਸ ਤਰ੍ਹਾਂ ਤੁਸੀਂ ਧੋ ਕੇ ਇਸੇ ਤਰ੍ਹਾਂ ਹੀ ਇਹ ਰਹਿਣੀ ਹੈ। ਬਹੁਤ ਸੋਹਣੀ ਫਾਈਨ ਕਾਟਨ ਹੈ। ਰੇਟ ਰਹੇਗਾ ਛੇ ਸੌ ਅੱਸੀ ਰੁਪਏ, ਸ਼ਿਪਿੰਗ ਚਾਰਜ ਤੁਹਾਡੇ ਰਹਿਣਗੇ। ਅਗਲਾ ਵੀ ਇਸੇ ਕਾਟਨ ਦੇ ਵਿੱਚ ਰਹੇਗਾ, ਬਹੁਤ ਹੀ ਸੋਹਣਾ ਫਾਈਨ ਕਾਟਨ, ਮਹਿੰਦੀ ਜਿਹਾ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਇਹ ਵੀ ਆਲ ਓਵਰ ਸੂਟ ਬਹੁਤ ਸੋਹਣਾ ਲੱਗਣਾ ਲੇਸਿਸ ਵਗੈਰਾ ਨਾਲ ਰੈਡੀ ਕਰਾ ਕੇ, ਜਾਂ ਫਿਰ ਨਾਲ ਆ ਜਿਹੜਾ ਸਕਿਨ ਜਿਹਾ ਦਿਸ ਰਿਹਾ, ਇਸ ਤਰ੍ਹਾਂ ਦਾ ਫੈਬਰਿਕ ਲਾ ਕੇ ਵਰਕ ਵਗੈਰਾ ਕਰਕੇ ਵੀ ਬਹੁਤ ਸੋਹਣਾ ਲੱਗਣਾ। ਟਾਈ ਐਂਡ ਡਾਈ ਦੇ ਦੁਪੱਟੇ ਦੇ ਨਾਲ ਸੂਟ ਨੇ ਬਹੁਤ ਜਚਣਾ। ਇਹਦੀ ਵੀ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਬਿਲਕੁਲ ਫਾਈਨ ਕਾਟਨ ਹੈ, ਛੇ ਸੌ ਅੱਸੀ ਰੁਪਏ ਵਿੱਚ ਸੂਟ ਰਹੇਗਾ ਜੀ। ਸ਼ਿਪਿੰਗ ਚਾਰਜ ਇਹਦੇ ਵੀ ਅਲੱਗ ਤੋਂ ਰਹਿਣਗੇ। ਅਗਲਾ ਵੀ ਇਸੇ ਫੈਬਰਿਕ 'ਚ ਹੈ, ਬਿਲਕੁਲ ਗੁੱਡ ਕੁਆਲਿਟੀ ਦਾ ਫਾਈਨ ਫੈਬਰਿਕ ਹੈ, ਪਿੰਕ ਜਿਹਾ ਕਲਰ ਹੈ, ਨਾਲ ਫਰੋਜ਼ੀ ਜੇ ਕੰਬੀਨੇਸ਼ਨ ਨਾਲ ਆਲ ਓਵਰ ਵੀ ਬਹੁਤ ਸੋਹਣਾ ਲੱਗਣਾ ਇਹ ਸੂਟ, ਅਤੇ ਪਿੰਕ ਜਾਂ ਫਰੋਜ਼ੀ ਬਾਟਮ ਨਾਲ ਵੀ ਬਹੁਤ ਵਧੀਆ ਲੱਗਣਾ। ਫਾਈਨ ਗਰਮੀ 'ਚ ਵੀਅਰ ਕਰਨ ਵਾਲੀ ਸਿੰਪਲ ਕਾਟਨ ਹੈ ਜੀ, ਆਰਾਮਦਾਇਕ ਬਿਲਕੁਲ। ਅਤੇ ਰੇਟ ਇਹਦਾ ਵੀ ਛੇ ਸੌ ਅੱਸੀ ਰੁਪਏ ਪਰ ਸੂਟ ਰਹੇਗਾ ਜੀ, ਅਤੇ ਸ਼ਿਪਿੰਗ ਚਾਰਜ ਐਕਸਟਰਾ ਰਹਿਣਗੇ ਇਹਨਾਂ ਦੇ ਵਿੱਚ, ਸ਼ਿਪਿੰਗ ਚਾਰਜ ਨਹੀਂ ਲਾਏ ਹੋਏ ਜੀ ਆਪਾਂ। ਅਤੇ ਜਿਹੜੀ ਕਾਟਨ ਆ ਉਹ ਬਿਲਕੁਲ ਗੁੱਡ ਕੁਆਲਿਟੀ ਦੀ ਰਹੂਗੀ, ਹੰਢਣ ਵਾਲੀ ਜਿਹੜੀ ਹੈਗੀ ਕਾਟਨ ਰਹੇਗੀ। ਅਗਲਾ ਵੀ ਇਸੇ ਸਟੱਫ ਦੇ ਵਿੱਚ ਹੈ, ਫਾਈਨ ਕਾਟਨ ਹੈ, ਬਹੁਤ ਥੋੜ੍ਹਾ ਜਿਹਾ ਵੱਡੇ ਫਲਾਰ 'ਚ ਹੈ ਜੀ, ਜਿਵੇਂ ਅੱਜ ਕੱਲ੍ਹ ਟਰੈਂਡ ਦੇ ਵਿੱਚ ਹੈ। ਇਹ ਵੀ ਬਹੁਤ ਹੀ ਸੋਹਣਾ ਗਾਜਰੀ ਜਿਹੇ ਸ਼ੇਡ ਦੇ ਸਕਿਨ ਕਲਰ ਦੇ ਵਿੱਚ ਫਲਾਰਸ ਨੇ। ਇਹਦੇ 'ਤੇ ਵੀ ਥੋੜ੍ਹਾ ਜਿਹਾ ਹਲਕਾ ਮੁਲਕਾ ਕੰਮ ਕਰਵਾ ਕੇ ਜਾਂ ਲੇਸ ਦੀ ਡਿਜ਼ਾਈਨਿੰਗ ਦੇ ਨਾਲ ਸੂਟ ਹੈ ਜਿਹੜਾ ਬਹੁਤ ਸੋਹਣਾ ਬਣਨਾ। ਪ੍ਰਾਈਸ ਇਹਦੀ ਵੀ ਉਹੀ ਰਹੇਗੀ ਜੀ, ਛੇ ਸੌ ਅੱਸੀ ਰੁਪਏ, ਸ਼ਿਪਿੰਗ ਚਾਰਜ ਇਹਦੇ ਵੀ ਅਲੱਗ ਤੋਂ ਰਹਿਣਗੇ। ਅਤੇ ਕੱਪੜਾ ਤੁਹਾਨੂੰ ਹਮੇਸ਼ਾ ਗੁੱਡ ਕੁਆਲਿਟੀ ਦਾ ਮਿਲੂਗਾ ਸਾਡੇ ਕੋਲੋਂ। ਸਕਰੀਨਸ਼ਾਟ ਲੈ ਲਓ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਲੱਗੇ ਦਿੱਤੇ ਗਏ WhatsApp number 'ਤੇ ਭੇਜ ਦਿਓ।
ਅਗਲਾ ਬਹੁਤ ਸੋਹਣਾ ਜੀ, ਇਹ ਇਹ ਬਾਰਡਰ ਆ ਜਾਏਗਾ ਅੱਗੇ ਪਿੱਛੇ ਬਾਜੂ ਤੇ, ਤੇ ਬਾਟਮ ਇਹਦੇ ਨਾਲ ਮੈਚਿੰਗ ਆ ਜਾਊਗੀ। ਜੇ ਤੁਸੀਂ ਆਲ ਓਵਰ ਲੈਣਾ, ਫਿਰ ਬਾਟਮ ਤੇ ਵੀ ਇਹ ਵਾਲਾ ਥੱਲੇ ਜਿਹੜਾ ਪ੍ਰਿੰਟਿੰਗ ਜਿਹੜੀ ਹੈਗੀ, ਡਿਜ਼ਾਈਨਿੰਗ ਬਣੀ ਹੋਈ ਘੇਰੇ ਦੀ, ਇਹ ਆ ਜਾਊਗੀ, ਵਿੱਚ ਬੂਟੀ ਹੈ। ਬਹੁਤ ਸੋਹਣਾ ਇਹ ਸੂਟ ਰੈਡੀ ਹੋਣਾ ਜੀ। ਵੱਖਰਾ ਜਿਹਾ ਡਿਫਰੈਂਟ ਜਿਹਾ ਕਨਸੈਪਟ ਹੈ ਇਹਦਾ ਵੀ। ਦੇਖੋ ਤੁਸੀਂ, ਬਹੁਤ ਹੀ ਫਾਈਨ ਕਾਟਨ ਰਹੇਗੀ। ਛੇ ਸੌ ਅੱਸੀ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਨੂੰ ਮਿਲੇਗਾ। ਸ਼ਿਪਿੰਗ ਚਾਰਜ ਤੁਹਾਡੇ ਰਹਿਣਗੇ, ਮਤਲਬ ਅਲੱਗ ਤੋਂ ਸ਼ਿਪਿੰਗ ਚਾਰਜ ਵੀ ਲੱਗਣਗੇ ਜੀ ਇਹਨਾਂ ਸੂਟਾਂ ਤੇ। ਵਿੱਚ ਕੋਈ ਸ਼ਿਪਿੰਗ ਚਾਰਜ ਅਸੀਂ ਨਹੀਂ ਲਾਇਆ ਹੋਇਆ ਇਹਨਾਂ ਦੇ। ਅਗਲਾ ਆਲ ਓਵਰ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਗੰਗਾ ਬ੍ਰਾਂਡ ਦੇ ਵਿੱਚ। ਇਹ ਸੂਟ ਤੁਹਾਨੂੰ ਮਿਲੇਗਾ ਸਾਢੇ ਅੱਠ ਸੌ ਰੁਪਏ ਦੇ ਵਿੱਚ। ਸੂਟ ਬਹੁਤ ਜ਼ਿਆਦਾ ਸੋਹਣਾ ਜੀ, ਬਰੀਕ ਬੂਟੀ ਦਾ ਲਵੈਂਡਰ ਸ਼ੇਡ ਹੈ। ਉਹੀ ਗੱਲ ਹੈ ਜੀ, ਜੇ ਇਹ 'ਤੇ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਸਕਿਨ ਜਾਂ ਵਾਈਟ ਜਿਹਾ ਦਿਸ ਰਿਹਾ, ਇਹ ਸਟੱਫ ਲਗਵਾ ਕੇ ਅਲੱਗ ਤੋਂ ਫੈਬਰਿਕ ਕੰਮ ਵਗੈਰਾ ਕਰਾਵਾਂਗੇ, ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹ, ਬਹੁਤ ਹੀ ਸੋਹਣਾ। ਥੋੜ੍ਹਾ ਡਿਫਰੈਂਟ ਜਿਹਾ ਕਲਰ ਵੀ ਜ਼ਿਆਦਾ ਸੋਹਣਾ ਜੀ, ਗਰਮੀ ਦੇ ਹਿਸਾਬ ਨਾਲ ਨਾ ਕੂਲ ਜਿਹਾ ਕਲਰ ਹੈ, ਡਾਰਕ ਨਹੀਂ ਹੈਗਾ, ਸੋਹਣਾ ਜਿਹਾ ਲਵੈਂਡਰ ਸ਼ੇਡ ਹੈ ਮਤਲਬ। ਤੇ ਆਲ ਓਵਰ ਸੂਟ ਇਹ ਬਹੁਤ ਹੀ ਸੋਹਣਾ ਲੱਗਣਾ। ਜੇ ਲੇਸਿਸ ਵਗੈਰਾ ਨਾਲ ਰੈਡੀ ਕਰਾਉਂਗੇ ਫਿਰ ਵੀ, ਜੇ ਹਲਕਾ ਫੁਲਕਾ ਸਾਡੇ ਤੇ ਛੱਡ ਦੋਗੇ, ਕੰਮ ਕਰਵਾਉਣਾ, ਨਾਲ ਦੁਪੱਟਾ ਵਗੈਰਾ ਰੈਡੀ ਕਰਵਾਉਣਾ, ਉਹ ਜੇ ਸਾਡੇ ਤੇ ਛੱਡ ਦੋਗੇ ਤਾਂ ਬਿਲਕੁਲ ਹੀ ਡਿਫਰੈਂਟ ਜਾਂ ਯੂਨੀਕ ਜਿਹੀ ਲੁੱਕ ਦਾ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ। ਤੁਸੀਂ ਇਸ ਤਰ੍ਹਾਂ ਵੀ ਸਾਡੇ ਤੋਂ ਇਹ ਸੂਟ ਹੈ ਜਿਹੜਾ ਬਾਈ ਕਰ ਸਕਦੇ ਹੋ। ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਰਹੇਗਾ ਜੀ, ਇਹ ਮੈਚਿੰਗ ਦੇ ਵਿੱਚ ਰਹਿਣਗੇ। ਦੇਖੋ, ਇਹਦੀ ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈ, ਸਕਿਨ ਜਿਹੀ ਪ੍ਰਿੰਟਿੰਗ ਹੈ, ਗਜਰੀ ਸ਼ੇਡ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਬ੍ਰਾਂਡ ਦਾ ਫੈਬਰਿਕ ਰਹੇਗਾ, ਕਾਟਨ ਖਰਾਬ ਨਹੀਂ ਹੋਣ ਵਾਲੀ ਬਿਲਕੁਲ ਹੀ, ਤੇ ਨਾਲ ਸ਼ੈਡੋ ਪ੍ਰਿੰਟ ਦੀ ਰਹੇਗੀ ਬਾਟਮ। ਦੇਖੋ, ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਆ ਜੀ, ਇਹਦੇ 'ਚ ਕਈ ਕਲਰ ਮਿਲ ਜਾਣਗੇ ਤੁਹਾਨੂੰ। ਬਹੁਤ ਹੀ ਜ਼ਿਆਦਾ ਸੋਹਣੇ ਇਹ ਸੂਟ ਲੱਗਣੇ ਆ। ਦੇਖੋ, ਇਹ ਵੀ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਚਾਰਜ ਅਲੱਗ ਤੋਂ ਰਹਿਣਗੇ। ਅੱਸੀ ਰੁਪਏ ਸ਼ਿਪਿੰਗ ਚਾਰਜ ਦੇ ਪੰਜਾਬ ਹਰਿਆਣਾ ਦੇ ਅਲੱਗ ਤੋਂ ਰਹਿਣਗੇ। ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਕਲਰ, ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number 'ਤੇ ਤੁਸੀਂ ਭੇਜ ਸਕਦੇ ਹੋ। ਹਮੇਸ਼ਾ ਫੈਬਰਿਕ ਬ੍ਰਾਂਡ ਦਾ ਮਿਲੂਗਾ, ਮੋਹਰ ਲੱਗੀ ਵਾਲਾ ਮਿਲੂਗਾ। ਇਸੇ ਫੈਬਰਿਕ ਦੇ ਵਿੱਚ ਅਗਲਾ ਕਲਰ ਵੇਖੋ ਜੀ, ਲਾਈਟ ਜਿਹਾ ਕਲਰ ਹੈ, ਲਵੈਂਡਰ ਜਿਹਾ ਸ਼ੇਡ। ਇਹਦੀ ਵੀ ਜਿਹੜੀ ਹੈਗੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਆ। ਦੇਖੋ, ਸਕਿਨ ਜਾਂ ਜਿਹੜੇ ਕਰੀਮ ਜੇ ਫਲਾਰ ਦਿਸ ਰਹੇ, ਬਹੁਤ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਹੈ। ਨਾਲ ਇਸੇ ਬੇਸ ਕਲਰ ਦੀ ਰਹੇਗੀ ਬਾਟਮ। ਕਿਆ ਸ਼ਾਨਦਾਰ ਪ੍ਰਿੰਟ ਹੈ, ਦੇਖੋ।
ਬਹੁਤ ਸੋਹਣਾ ਪ੍ਰਿੰਟਿੰਗ ਦੇ ਨਾਲ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਜਿਹੜਾ ਸੂਟ ਜਿਹੜੀ ਵੀ ਭੈਣ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਤੇ ਛੇਤੀ ਸੈਂਡ ਕਰੋ ਜੀ। ਫਿਰ ਕਈ ਵਾਰੀ ਰਹਿ ਜਾਂਦੀਆਂ ਭੈਣਾਂ, ਬਾਅਦ ਚ ਆਰਡਰ ਆਉਂਦਾ ਸੂਟ ਉਦੋਂ ਨੂੰ ਆਪਣੇ ਸੋਲਡ ਆਊਟ ਹੋ ਜਾਂਦੇ ਆ। ਦੇਖੋ, ਹਮੇਸ਼ਾ ਤੁਹਾਡੇ ਲਈ ਅਲੱਗ ਵੱਖਰੀ ਜਿਹੀ ਜਿਹੜੀ ਲੁੱਕ ਦੇ ਸੂਟ ਅਸੀਂ ਲੈ ਕੇ ਆਉਂਦੇ ਹਾਂ। ਫਲਾਵਰ ਪ੍ਰਿੰਟਿੰਗ ਹੈ ਜਿਹੜੀ, ਉਹ ਵੀ ਪੂਰੀ ਧਿਆਨ 'ਚ ਰੱਖ ਕੇ ਅਸੀਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ, ਵੱਖਰੀ ਕਿਸਮ ਦੇ। ਅਗਲਾ ਦੇਖੋ, ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਆ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਨਾਲ ਲਵੈਂਡਰ ਜਿਹੇ ਸ਼ੇਡ ਦੀ ਇਹਦੀ ਵੀ ਬਾਟਮ ਹੈਗੀ ਨਾਲ ਮੈਚਿੰਗ। ਦੇਖੋ, ਬ੍ਰਾਂਡ ਦਾ ਫੈਬਰਿਕ ਰਹੂਗਾ ਜੀ। ਕਲਰ ਪ੍ਰਿੰਟਿੰਗ ਤਾਂ ਹੀ ਜ਼ਿਆਦਾ ਸੋਹਣੀ ਹੁੰਦੀ ਹੈ ਜਿੰਨਾ ਕੱਪੜਾ ਵਧੀਆ ਹੋਊਗਾ, ਵਧੀਆ ਮਿਲਦਾ ਹੋਊਗਾ, ਉਹਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਨਕਲ ਚਾਹੇ ਕਿੰਨੀ ਵੀ ਹੋਵੇ, ਪਰ ਜਿਹੜੀ ਕੁਆਲਿਟੀ ਹੈ ਬ੍ਰਾਂਡ ਦੇ ਫੈਬਰਿਕ ਦੀ, ਉਹ ਉਹੀ ਹੁੰਦੀ ਹੈ ਜੀ। ਕੱਪੜੇ ਤੋਂ ਹੀ ਪਤਾ ਲੱਗ ਜਾਂਦੀ ਹੈ ਆਪਾਂ ਨੂੰ। ਦੇਖੋ, ਬਹੁਤ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਹੈ, ਕਲਰ ਵੀ ਬਹੁਤ ਸੋਹਣਾ, ਮਲਟੀ ਜਿਹੇ 'ਚ ਆ ਜਾਂਦਾ। ਸਕਰੀਨਸ਼ਾਟ ਲੈ ਕੇ ਦਿੱਤੇ ਗਏ WhatsApp number ਤੇ ਸਾਨੂੰ ਸੈਂਡ ਕਰ ਸਕਦੇ ਹੋ। ਸੱਤ ਸੌ ਅੱਸੀ ਰੁਪਏ ਦਾ ਰੇਟ ਰਹੇਗਾ ਜੀ, ਸ਼ਿਪਿੰਗ ਚਾਰਜ ਅਲੱਗ ਤੋਂ ਰਹਿਣਗੇ। ਅਗਲਾ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ, ਲਾਈਟ ਫਰੋਜ਼ੀ ਚ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਪੀਚ ਜਿਹੇ ਫਲਾਵਰ ਹੈ ਜੀ, ਲੈਮਨ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਵੀ। ਵੇਖੋ, ਬਿਲਕੁਲ ਲਾਜਵਾਬ ਸ਼ਾਨਦਾਰ ਪ੍ਰਿੰਟਿੰਗ ਹੈ। ਇੱਕ ਵੀ ਸੂਟ ਜਿਹੜਾ ਛੱਡਣ ਵਾਲਾ ਨਹੀਂ, ਇੱਕ ਤੋਂ ਇੱਕ ਵੱਧ ਕੇ ਹੈ ਜੀ। ਬਾਕੀ ਸਟਿਚਿੰਗ ਤੇ ਹੈ, ਜਦੋਂ ਸਟਿਚਿੰਗ ਵਧੀਆ ਕੀਤੀ ਹੋਵੇ ਸੂਟ ਆਪੇ ਸੋਹਣੇ ਲੱਗਦੇ ਆ। ਨਾਲ ਸ਼ੈਡੋ ਪ੍ਰਿੰਟ ਦੀ ਰਹੇਗੀ ਬਾਟਮ ਲਾਈਟ ਫਰੋਜ਼ੀ ਕਲਰ ਦੀ। ਬਹੁਤ ਜਾਣਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਜੀ ਇਹ ਲਾਈਟ ਫਰੋਜ਼ੀ ਦੇ ਵਿੱਚ। ਗਰਮੀ ਦੇ ਵਿੱਚ ਆਪਾਂ ਨੂੰ ਲਾਈਟ ਕਲਰ ਜ਼ਿਆਦਾ ਵਧੀਆ ਲੱਗਦੇ ਆ। ਦੇਖੋ, ਕਿਆ ਕੂਲ ਕੂਲ ਜੀ ਪ੍ਰਿੰਟਿੰਗ ਹੈ ਤੇ ਕਲਰ ਹੈ। ਕੰਮ ਵਗੈਰਾ ਕਹੋਗੇ ਬਾਟਮ ਤੇ ਅਸੀਂ ਕਰਵਾ ਦਿਆਂਗੇ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਾ ਦਿਆਂਗੇ, ਉਹਦੇ ਐਕਸਟਰਾ ਚਾਰਜਿਸ ਰਹਿਣਗੇ। ਜੇ ਤੁਸੀਂ ਇਸੇ ਤਰ੍ਹਾਂ ਬਾਏ ਕਰਨਾ, ਸੱਤ ਸੌ ਅੱਸੀ ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਚਾਰਜ ਅਲੱਗ ਤੋਂ ਰਹਿਣਗੇ। Thank you.